ਸੰਦੀਪ ਸਿੰਘ।
ਕੀ ਗੱਲ ਹੋਈ ਹੈ ਸਰ? ਆਪਣਾ ਕਿਹੜਾ ਪਿੰਡ ਹੈ?
ਮੇਜਰ।
ਮੇਰਾ ਸੁਖਚੈਨਜੀਤ ਨਾਂ ਹੈ ਵੀਰ ਜੀ।
ਕਿਹੜਾ?
ਅਜਨਾਲਾ ਦੇ ਪਿੰਡ ਲੱਖੂਵਾਲ ਵਿਖੇ ਇੰਦਰਬੀਰ ਸਿੰਘ ਦਾ ਕਤਲ ਹੋਇਆ। ਸੋ ਦੱਸ ਦਈਏ ਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਚਾਰ ਵਿਅਕਤੀ ਅਣਪਛਾਤੇ ਦੋ ਮੋਟਰਸਾਈਕਲਾਂ ਤੇ ਪਹੁੰਚੇ, ਜਿੱਥੇ ਦੋ ਜਾਣੇ ਅੱਗੇ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੋ ਜਣੇ ਪਿੱਛੇ ਖੜੇ ਰਹੇ। ਸੋ ਦੱਸ ਦਈਏ ਕਿ ਅੰਧਾਧੁੰਦ ਗੋਲੀਆਂ ਚਲਾਈਆਂ, ਸੱਤ ਤੋਂ ਅੱਠ ਗੋਲੀਆਂ ਇੰਦਰਦੀਪ ਨੌਜਵਾਨ ਦੇ ਲੱਗੀਆਂ, ਜਿਸ ਦੇ ਮੌਕੇ ਤੇ ਮੌਤ ਹੋ ਗਈ ਤੇ ਤਿੰਨ ਨੌਜਵਾਨ ਹੋਰ ਜ਼ਖਮੀ ਹੋਏ, ਜਿਨ੍ਹਾਂ ਨੂੰ ਜ਼ੇਰੇ ਇਲਾਜ ਲਈ ਅਜਨਾਲਾ ਦੇ ਹਸਪਤਾਲ ਐਡਮਿਟ ਕਰਵਾਇਆ ਗਿਆ। ਇਸ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗਰੁੱਪ ਨੇ ਇੱਕ ਪੋਸਟ ਪਾ ਕੇ ਲਈ ਹੈ ਅਤੇ ਡੋਨੀ ਬਲ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ। ਉਹਨਾਂ ਕਿਹਾ ਕਿ ਜੱਗੂ ਭਗਵਾਨਪੁਰੇ ਦਾ ਸਾਥੀ ਸੀ, ਸਾਡਾ ਭਰਾ ਰਾਣਾ ਕੰਦੋਵਾਲੇ ਨੂੰ ਮਾਰਿਆ ਸੀ, ਅੱਜ ਅਸੀਂ ਬਦਲਾ ਲੈ ਲਿਆ। ਜੇ ਗੱਲ ਪੁਲਿਸ ਦੀ ਕਰੇ ਤਾਂ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਇਸ ਪੋਸਟ ਬਾਰੇ ਅਜੇ ਸਾਨੂੰ ਕੁਝ ਨਹੀਂ ਪਤਾ, ਆਪਣੀ ਤਫਤੀਸ਼ ਕੀਤੀ ਜਾ ਰਹੀ ਹੈ।
ਇਲੈਕਸ਼ਨਾਂ ਤੋਂ ਦੇਰ ਰਾਤ ਪਹਿਲਾਂ ਅਜਨਾਲਾ ਵਿਖੇ ਇੱਕ ਹਾਦਸਾ ਵਾਪਰਦਾ ਹੈ, ਜਿੱਥੇ ਕਿ ਇੱਕ ਨੌਜਵਾਨ ਤੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜੀ ਹਾਂ, ਮਾਮਲਾ ਅਜਨਾਲੇ ਤੋਂ ਸਾਹਮਣੇ ਆ ਰਿਹਾ ਹੈ ਕਿ ਦਸ ਘੰਟੇ ਪਹਿਲੇ, ਇਲੈਕਸ਼ਨਾਂ ਤੋਂ ਦਸ ਘੰਟੇ ਪਹਿਲੇ ਜਿਹੜਾ ਉੱਥੇ ਵਾਰਦਾਤ ਹੁੰਦੀ ਹੈ ਤਾਂ ਤਿੰਨ ਨੌਜਵਾਨ ਜਿਹੜੇ ਜ਼ਖਮੀ ਹੋਏ ਨੇ ਤਾਂ ਇੱਕ ਨੌਜਵਾਨ ਨੂੰ ਜਿਹੜਾ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਨੌਜਵਾਨ ਸੀ ਉਹ ਨੌਜਵਾਨ ਆਮ ਪਾਰਟੀ ਦਾ ਕਾਰਜਕਰਤਾ ਸੀ, ਆਮ ਪਾਰਟੀ ਨਾਲ ਜਿਹੜੇ ਸੰਬੰਧ ਰੱਖਦਾ ਸੀ, ਪਰ ਬੀਤੀ ਦੇਰ ਰਾਤ ਇੱਕ ਦੋ ਨੌਜਵਾਨਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਉੱਤੇ ਹਮਲਾ ਕੀਤਾ ਗਿਆ ਅਤੇ ਉਸ ਦੀ ਜਿਹੜੀ ਮੌਤ ਹੋ ਗਈ ਹੈ ਨੌਜਵਾਨ ਦੀ। ਤਾਂ ਉਸ ਦਾ ਪੋਸਟਮਾਰਟਮ ਕਰਾਉਣ ਲਈ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਪਰਿਵਾਰਕ ਮੈਂਬਰ ਪਹੁੰਚੇ ਨੇ। ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਉੱਥੇ ਹੁਣ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਅਤੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ।
ਸੀਗੇ ਸ਼ਾਇਦ ਚਾਰ ਜਣੇ ਸੀਗੇ ਤੇ ਗੱਲ ਕਲੀਅਰ ਨਹੀਂ ਸਾਨੂੰ ਅਜੇ ਤੱਕ ਹੋਈ।
ਜੀ। ਕਿੰਨੇ ਜਣੇ ਹੈਗੇ ਸੀ ਜਿਹੜੇ ਆਏ ਸੀ ਹਮਲਾ ਕਰਨ?
ਹਮਲਾ ਕਰਨ ਲੱਗੇ ਦੋ ਜਣੇ ਹੀ ਆਏ ਆ, ਦੋ ਜਣੇ ਪਿੱਛੇ ਰਹੇ ਆ।
ਹੂੰ।
ਤੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਜੀ ਉਹਨਾਂ ਦੇ ਵੱਲੋਂ?
ਅਨਲਿਮਟਿਡ ਹੀ ਚਲਾਈਆਂ ਗਈਆਂ ਜੀ, ਗਿਣੀਆਂ ਨਹੀਂ ਗਈਆਂ।
ਕਿੰਨੇ ਜਣੇ ਜ਼ਖਮੀ ਹੋਏ?
ਅਹ ਚਾਰ ਜਣੇ ਸ਼ਾਇਦ ਜ਼ਖਮੀ ਆ ਕਿ ਤਿੰਨ ਜਣੇ ਆ, ਸ਼ਾਇਦ ਦੋ ਦੋ ਆ, ਸ਼ਾਇਦ ਤਿੰਨ ਜਣੇ ਹਸਪੀਟਲ ਹੈ ਨਾਲੇ ਆ, ਇੱਕ ਵੀਰ ਦੀ ਡੈਥ ਹੋ ਗਈ।
ਇੱਕ ਦੀ ਇੱਕ ਦੀ।
ਤੇ ਉਹ ਕਿੰਨੇ ਕੁ ਜ਼ਖਮੀ ਨੇ ਜਿਹੜੇ, ਉਹਨਾਂ ਦੀ ਕੰਡੀਸ਼ਨ ਕੀ ਹੈ ਜਿਹੜੇ ਜ਼ਖਮੀ ਨੇ?
ਉਹਨਾਂ ਦੇ ਵਿੱਚ ਦੋ ਠੀਕ ਨੇ, ਇੱਕ ਥੋੜ੍ਹਾ ਸੀਰੀਅਸ ਆ, ਉਹਦੇ ਗੋਲੀ ਲੱਗੀ ਪੇਟ 'ਚ।
ਅੱਛਾ ਵੀਰ ਜੀ, ਜਿਨ੍ਹਾਂ ਦੀ ਮੌਤ ਹੋਈ ਆ ਇਹ ਕੀ ਕੌਣ ਸੀ?
ਹਾਂਜੀ
ਕਹਿੰਦੇ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਕੀ- ਕੀ ਸੀ ਉਹ?
ਹਾਂਜੀ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ। ਪਿੰਡ ਆਪਣਾ ਵੋਟਾਂ ਅੱਜ ਇਲੈਕਸ਼ਨ ਸੀ ਤੇ ਪਤਾ ਨਹੀਂ ਹੁਣ ਇਲੈਕਸ਼ਨ ਦੇ ਚੱਕਰ 'ਚ ਹੋਇਆ ਵਾ, ਕਿਹੜੇ ਚੱਕਰ 'ਚ ਹੋਇਆ ਵਾ, ਇਹਦਾ ਅਸੀਂ ਕੁਛ ਕਹਿ ਨਹੀਂ ਸਕਦੇ ਜੀ।
ਹੂੰ। ਕੋਈ ਗੈਂਗ ਨੇ ਕਿਸੇ ਅਹ, ਜ਼ਿੰਮੇਵਾਰੀ ਲਈ ਹੈ ਇਸ ਚੀਜ਼ ਦੀ ਜਾਂ ਕਿਸ ਤਰ੍ਹਾਂ ਕੁਛ ਪਤਾ ਲੱਗਾ?
ਸਾਨੂੰ ਉਸ ਚੀਜ਼ ਦਾ ਸਾਨੂੰ ਪਤਾ ਨਹੀਂ ਜੀ ਉਸ ਚੀਜ਼ ਦਾ।
ਹੁਣ ਪੁਲਿਸ ਵੱਲੋਂ ਕਾਰਵਾਈ ਦਾ ਕੀ ਕਿਹਾ ਜਾ ਰਿਹਾ, ਕਦੋਂ ਤੱਕ ਕਰ?
ਪੁਲਿਸ ਕਹਿ ਰਹੀ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਬੰਦੇ ਕੁਛ ਟਰੇਸ ਕੀਤੇ ਆ, ਪਤਾ ਨਹੀਂ ਹੁਣ ਕਿਹੜੇ ਕੀਤੇ ਆ, ਅਜੇ ਤੱਕ ਸਾਨੂੰ ਪਤਾ ਨਹੀਂ ਆ। ਅਹ ਸਾਨੂੰ ਨੇਮ ਵਾਈਜ਼ ਨਹੀਂ ਪਤਾ, ਉੱਦਾਂ ਪੁਲਿਸ ਦੇ ਕੋਲ ਉਹਨਾਂ ਦੀਆਂ ਫੁਟੇਜ ਆਈਆਂ ਨੇ ਕੁਛ।
ਅੱਛਾ ਵੀਰ ਜੀ, ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਇਹਨਾਂ ਦਾ ਪਰਿਵਾਰਿਕ ਮੈਂਬਰ ਅਹ, ਅਹ ਵਿਆਹੇ ਸੀ, ਕੁਆਰੇ ਸੀ, ਬੱਚੇ ਸੀ, ਕੀ ਸੀ?
ਨਹੀਂ, ਵਿਆਹੇ ਸੀ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਹੈ, ਛੋਟੇ ਛੋਟੇ ਹੀ ਨੇ ਬੱਚੇ ਜੀ, ਪੜ੍ਹਦੇ ਨੇ ਹਾਂਜੀ ਸਕੂਲ ਤੋਂ।
ਹੂੰ। ਪੜ੍ਹਦੇ ਨੇ?
ਤਾਂ ਇਹਨਾਂ ਦੀ ਕਿਸੇ ਦੇ ਨਾਲ ਲਾਗਤਬਾਜ਼ੀ ਹੋਵੇ?
ਨਹੀਂ ਜੀ, ਕਿਸੇ ਕੋਈ ਲਾਗਤਬਾਜ਼ੀ ਨਹੀਂ ਆ, ਕੋਈ ਥੋੜ੍ਹੀ ਬਹੁਤੀ ਕਿਤੇ ਕਿਸੇ ਨਾਲ ਕੋਈ ਗੱਲਬਾਤ, ਕੋਈ ਫੋਨ ਫਾਨ ਤੇ ਕਿਸੇ ਨਾਲ ਕੋਈ ਥੋੜ੍ਹੀ ਬਹੁਤੀ ਘਰ ਕੇ ਹੋਈ ਹੋਵੇ ਲਾਗੇ ਚਾਗੇ ਕਿਸੇ ਨਾਲ, ਉਹ ਸਕਦਾ ਮੈਂ ਇਸ ਬਾਰੇ।
ਕੋਈ ਪਹਿਲਾਂ ਗੱਲ ਕੀਤੀ ਹੋਵੇ? ਤੁਹਾਨੂੰ ਲੱਗਦਾ ਕਿ ਵੋਟ ਲੱਗ ਪੁਲਿਸ ਦੀ ਜਾਂਚ ਹੋਈ?
ਹਾਂਜੀ, ਇਸ ਪੁਲਿਸ ਦੀ ਜਾਂਚ ਹੋਏਗੀ, ਉਹਦੇ 'ਚ ਹੀ ਪਤਾ ਲੱਗੇਗਾ।
ਤੁਸੀਂ ਭਾਜੀ ਕੀ ਲੱਗਦੇ?
ਮੇਰਾ ਫਰੈਂਡ ਹੈ ਜੀ, ਮੇਰਾ ਬਹੁਤ ਕਲੋਜ਼ਲੀ ਫਰੈਂਡ ਹੈ।
ਤਾਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਲੈਕਸ਼ਨਾਂ ਚੱਲਦੀਆਂ ਪਈਆਂ ਨੇ, ਲਗਾਤਾਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਾਹਰੋਂ ਕੰਪਨੀਆਂ ਦੀ ਜਿਹੜੀ ਪੁਲਿਸ ਮੰਗਾਈ ਗਈ ਹੈ, ਸੀਆਰਪੀਐਫ ਦੇ ਮੁਲਾਜ਼ਮ ਬੁਲਾਏ ਗਏ ਨੇ, ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਤੇ ਜੀ ਚਲ ਗਿਆ ਵਾ, ਅਸੀਂ ਤੇ ਵੇਖਦੇ ਹਾਂ ਜੀ ਕੁਛ ਵੀ ਨਹੀਂ, ਸਾਡਾ ਤੇ ਘਾਟਾ ਨਹੀਂ ਪੂਰਾ ਹੋ ਸਕਦਾ।
ਘਾਟਾ ਨਹੀਂ ਪੂਰਾ ਹੋ ਸਕਦਾ ਜੀ।
ਪੁਲਿਸ ਹੁਣ ਆਪਣੀ ਕਹਿ ਰਹੇ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਚਲੋ ਜੋ ਵੀ ਕਾਰਵਾਈ ਹੋਏਗੀ ਉਹ ਦੇਖਾਂਗੇ ਕਾਰਵਾਈ ਕੀ ਹੁੰਦੀ ਆ। ਬਾਕੀ ਇਹ ਸਾਡਾ ਘਾਟਾ ਪੂਰਾ ਨਹੀਂ ਹੋ ਸਕਦਾ। ਵੈਪਨ ਉਹਦੇ ਵੀਰ ਦੇ ਸੀਗੇ ਜਿਹੜੇ ਉਹ ਜਮ੍ਹਾਂ ਸੀਗੇ, ਕੋਲ ਉਹਨਾਂ ਦੇ ਕੋਈ ਵੈਪਨ ਨਹੀਂ ਸੀ ਹੈਗਾ ਤੇ ਉਹ ਬੰਦੇ ਜਿਹੜੇ ਆਏ ਆ ਗੋਲੀਆਂ ਮਾਰ ਕੇ ਚਲ ਗਏ ਆ। ਹਰ ਇਲੈਕਸ਼ਨ ਦੇ ਵਿੱਚ ਵੈਪਨ ਜਮ੍ਹਾਂ ਹੁੰਦੇ ਆ ਜੀ, ਇਹਨਾਂ ਦਾ ਵੀ ਕੋਈ ਮਸਲਾ ਹੱਲ ਚਾਹੀਦਾ ਹੈ ਕਿ ਵੈਪਨ ਵੀ ਜਿਹੜੇ ਮੋਤਬਾਰ ਬੰਦੇ ਉਹਨਾਂ ਦੇ ਕੋਲ ਹੋਣੇ ਚਾਹੀਦੇ ਆ।
ਨਾ ਜਮਾ।
ਇੱਦਾਂ ਨੁਕਸਾਨ ਕਰਕੇ ਤੇ ਹਰ ਕੋਈ ਨਿਹੱਥੇ ਬੈਠੇ ਆ ਪਿੰਡ, ਜਿਹੜਾ ਮਰਜ਼ੀ ਨੁਕਸਾਨ ਕਰਕੇ ਗਾਂਹ ਜਾਂਦਾ।
ਬਿਲਕੁਲ, ਵੱਡੀ ਗੱਲ ਇਸ ਵੀਰ ਹੋਣਾ ਨੇ ਵੱਡੀ ਗੱਲ ਆਖੀ
ਤੇ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ ਉੱਥੋਂ ਦੀ?
ਹਾਂਜੀ,
ਹੈ।
ਕੋਈ ਸੀਸੀਟੀਵੀ ਆਈ ਹੈ ਜੀ ਰਾਤ ਦੀ ਉੱਥੋਂ?
ਅਹ ਨਹੀਂ ਜੀ, ਸਾਡੇ ਤੱਕ ਨਹੀਂ ਆਈ, ਪੁਲਿਸ ਦੇ ਕੋਲ ਸ਼ਾਇਦ ਆਈ ਹੋਏਗੀ।
ਲਾਗੇ ਛਾਗੇ ਕੈਮਰੇ ਲੱਗੇ ਨੇ?
ਹਾਂਜੀ ਹਾਂਜੀ ਹੈਗੇ ਨੇ ਕੈਮਰੇ ਲਾਗੇ ਛਾਗੇ, ਉਹ ਪੁਲਿਸ ਖੰਗਾਲ ਰਹੀ ਹੈ ਨਾ।
ਪੋਲਿਟਿਕਸ 'ਚ ਐਕਟਿਵ ਸੀ ਇਹ ਵੀਰ?
ਹਾਂਜੀ ਹਾਂਜੀ ਐਕਟਿਵ ਸੀ ਪੁਲਿਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਨਾਲ।
ਕਿਸ ਪਾਰਟੀ ਦੇ ਨਾਲ ਤੁਰਦੇ ਸੀ?
ਤੇ ਜੇਕਰ ਅਸੀਂ ਅੱਜ ਗੱਲ ਕਰੀਏ, ਅੱਜ VOTING ਹੋ ਰਹੀ ਹੈ, ਕੀ ਪਿੰਡ ਵਾਲਿਆਂ ਦੇ ਵੱਲੋਂ ਵੋਟ ਪਾਈ ਗਈ ਹੈ ਜੀ ਪਿੰਡ ਦੇ ਵਿੱਚ?
ਨਹੀਂ ਜੀ, ਜਦ ਤੱਕ ਅਸੀਂ ਪਿੰਡ ਸੀ, ਪਿੰਡ ਵਾਲਿਆਂ ਨੇ ਤਾਂ ਇਨਕਾਰ ਕਰਤਾ ਸੀ, ਹਰ ਇੱਕ ਪਾਰਟੀ ਨੇ ਇਨਕਾਰ ਕਰਤਾ ਸੀ ਕਿ ਅਸੀਂ ਪੋਲਿੰਗ ਬੂਥ ਲਗਾਉਣੇ ਹੀ ਨਹੀਂ ਆ।
ਹੂੰ ਹੂੰ ਹਾਂਜੀ।
ਬਾਕੀ ਹੁਣ ਅਸੀਂ ਤਾਂ ਇੱਥੇ ਆ, ਬਾਅਦ ਚ ਅਸੀਂ ਪਿੰਡੋਂ ਪੁੱਛਿਆ ਨਹੀਂ ਕਿ ਪਿੰਡ ਵੋਟਾਂ ਪੈ ਰਹੀਆਂ ਜਾਂ ਨਹੀਂ ਪੈ ਰਹੀਆਂ, ਅਸੀਂ ਉਹਦਾ ਕੋਈ ਇੰਟਰਸਟ ਨਹੀਂ ਲਿਆ।
ਤੇ ਜੇਕਰ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਤੁਹਾਡੇ ਵੱਲ ਦੱਸਿਆ ਜਾ ਰਿਹਾ ਆਮ ਆਦਮੀ ਪਾਰਟੀ ਨੂੰ ਲੈ ਕੇ ਐਕਟਿਵ ਸੀ, ਕੀ ਕੋਈ ਮੰਤਰੀ ਦੇ ਨਾਲ ਹੁਣ ਤੱਕ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ, ਹੋਈ ਆ ਜੀ, ਉਹਨਾਂ ਦੇ ਆਗੂ ਆਏ ਸੀਗੇ ਤੇ ਬਾਕੀ ਦੇਖੋ ਸ਼ਾਮ ਤੱਕ ਕੌਣ ਕੌਣ ਆਉਂਦਾ ਉੱਥੇ, ਉਹ ਦੇ- ਦੇਖਦੇ ਆ ਅੱਗੇ ਕੌਣ ਆਉਂਦਾ ਕੌਣ ਨਹੀਂ ਆਉਂਦਾ।
ਹੂੰ ਹੂੰ ਤਾਂ ਪਰਿਵਾਰ ਦਾ ਅਗਲਾ ਫੈਸਲਾ ਕੀ ਹੈ ਜੀ?
ਇਹ ਤਾਂ ਜੀ ਮੰਗ ਹੀ ਆ ਜੀ ਬਸ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਕਾਨੂੰਨ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਜੇਕਰ ਅਸੀਂ ਗੱਲ ਕਰੀਏ, ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਵੀ ਲੈ ਲਿੱਤੀ ਗਈ ਹੈ, ਪੋਸਟ ਵੀ ਪਾ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ।
ਨਹੀਂ ਜੀ, ਸਾ- ਅਸੀਂ ਨਹੀਂ ਉਹ ਪੋਸਟ ਦੇਖੀ, ਉਹ ਤੁਸੀਂ ਸ਼ਾਇਦ ਦੇਖ ਲਈ ਹੋਏਗੀ, ਅਸੀਂ ਨਹੀਂ, ਕਿਸੇ ਨੇ ਨਹੀਂ ਦੇਖੀ ਉਹ ਪੋਸਟ ਅਜੇ ਤੱਕ।
ਠੀਕ ਹੈ।
ਹਾਂਜੀ।
ਕੀ ਗੱਲ ਹੋਈ ਹੈ ਸਾਰੀ?
ਗੱਲ ਆਈ, ਬੈਠੇ ਦਾ ਇਕੱਠੇ ਹੋ ਗਏ ਤੇ ਪਿੱਛੋਂ ਦੀ ਆਏ ਨੇ ਬੰਦੇ, ਸਾਡੇ ਪਛਾਣ ਗਏ ਉਹਨੂੰ, ਇੱਕਦਮ ਗੋਲੀਆਂ ਮਾਰ।
ਕਿੰਨੇ ਜਾਣੇ ਸੀਗੇ?
ਉਹ ਤੱਕ ਪਤਾ ਲੱਗਾ ਕਿ ਨਹੀਂ, ਦੋ ਤਿੰਨ ਦਿਨ।
ਕਰਤੇ ਆਏ ਸੀ?
ਮੈਂ ਨਾ ਸਾਨੂੰ ਪਤਾ ਹੀ ਨਹੀਂ ਸਾਰੇ ਪਿੱਛੇ ਬੈਰੀਆਂ ਹੀ ਬੇਲੀ ਉੱਥੇ ਬੈਠੇ।
ਅੱਛਾ, ਕਿੰਨੇ ਜਾਣਿਆਂ ਨੂੰ ਫੱਟੜ ਕਰਕੇ ਗਏ ਆ?
ਆਏ ਤੇ ਨੇ।
ਤੇ ਅੱਛਾ ਜੀ।
ਸਾਨੂੰ ਤੇ ਆਫਤ ਆ ਪੈ ਗਈ, ਪਤਾ ਨਹੀਂ ਲੱਗਾ ਕੀ ਬਣ ਗਿਆ।
ਆਪਣਾ ਕਿਹੜਾ ਪਿੰਡ ਹੈ?
ਮੇਜਰ। ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਵੇਲੀ ਬੈਠੇ ਹੋ?
ਦੀਪੂ ਲੱਖੋਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ, ਅਸੀਂ ਕਿਹਾ ਚੱਲ ਮਿਲਣਾ, ਉਹ ਬੰਨੇ ਆਉਂਦੇ ਫੈਰ ਠਾ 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 ਕਰ ਰਹੇ।
ਕਰ ਕਿੰਨੇ ਜਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕੀ ਕਿ- ਕਾਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਦਾ ਪਤਾ ਨਹੀਂ ਕਿਹੜਾ ਦਾ ਮਰੇ ਨਾ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿਹਨੂੰ ਕਿੰਨੇ ਜਣੇ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਇੱਧਰ ਮੈਂ- ਮੈਂ ਬਹੁਤ ਮਾੜਾ ਹਾਲ ਆ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਬੰਦਿਆਂ ਨੂੰ।
ਕਿਹੜੇ ਪਿੰਡ ਦਾ, ਕਿੰਨੇ ਲੋਕ, ਕੀ ਮਾਮਲਾ ਸਾਰਾ ਜੀ?
ਮੈਨੂੰ ਕਿਸੇ ਪਰਸਨ ਦਾ ਫੋਨ ਆਇਆ ਸੀ ਕਿ ਲੱਖੂਵਾਲ ਪਿੰਡ ਦੇ ਵਿੱਚ ਫਾਇਰਿੰਗ ਹੋ ਗਈ ਆ, ਤਕਰੀਬਨ ਸਵਾ ਕੁ ਅੱਠ ਵਜੇ ਦੀ ਗੱਲ ਆ। ਤੇ ਮੈਂ ਉੱਥੇ ਜਦੋਂ ਮੌਕੇ ਤੇ ਪਹੁੰਚਿਆ ਤੇ ਪਤਾ ਲੱਗਿਆ ਕਿ ਦੀਪਿੰਦਰ ਸਿੰਘ ਦੀਪੂ ਜਿਹੜਾ ਹੈਗਾ ਆ, ਉਹਦੇ ਤੇ ਫਾਇਰ ਹੋਇਆ ਹੈ। ਇਹਦੇ ਵਿੱਚ ਦੀਪਿੰਦਰ ਦੀਪੂ ਦਾ ਤਾਂ ਪਤਾ ਲੱਗਿਆ ਕਿ ਬਰੋਡ ਡੈਡ ਹੀ ਆ, ਤੇ ਬਾਕੀ ਚਾਰ ਬੰਦੇ ਹੋਰ ਇਸੇ ਪਿੰਡ ਦੇ ਸੁਖਚੈਨ ਸੁਖਚੈਨ ਸਿੰਘ, ਮੇਜਰ ਸਿੰਘ, ਸਵਰਨ ਸਿੰਘ ਤੇ ਸੰਦੀਪ ਸਿੰਘ ਜਿਹੜੇ ਹੈਗੇ ਆ, ਉਹ ਇੰਜਰਡ ਆ, ਸੀ ਜ਼ੋਨ ਹਸਪੀਟਲ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਸਰ।
ਸਰ, ਪਤਾ ਲੱਗਾ ਕਾਰਨ ਕੀ? ਕਾਰਨ ਪਤਾ ਲੱਗਾ?
ਰੀਜ਼ਨ ਨਹੀਂ ਹਜੇ ਪਤਾ ਲੱਗਿਆ, ਰੀਜ਼ਨ ਬਾਅਦ ਚ।
ਸਰ, ਪਤਾ ਲੱਗਾ ਜਿਹੜੇ ਹਥਿਆਰ ਸੀ ਉਹ ਕਿਹੜੇ ਸੀ, ਕੋਈ ਪਤਾ ਲੱਗਾ ਕਿ ਜਾਂਚ ਕੀਤੀ?
ਔਰ ਪਿਸਟਲ ਪਿਸਟਲ ਆ, ਉਹਦੀ ਜਾਂਚ ਕਰਦੇ ਆ ਜੀ।
ਪਹਿਲੇ ਪੁੱਛ ਤੇ ਲਓ ਕੋਈ।
ਅੰਮ੍ਰਿਤਸਰ ਦੀ ਮੀਡੀਆ ਆਈ ਸੀ ਤੁਹਾਡੇ ਕੋਲ, ਉਹ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ, ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਦੇ?
ਗੋਲੀਆਂ ਲੱਗਣ ਹੋਈ ਹੈ, ਗੋਲੀਆਂ ਲੱਗਣ ਗੋਲੀਆਂ ਲੱਗਣ
ਕਿ ਬੰਬੀਹਾ ਗਰੁੱਪ ਨੇ ਉਸ ਦੀ ਜ਼ਿੰਮੇਵਾਰੀ ਲਈ ਹੈ ਕਤਲ ਦੀ?
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕਿਉਂਕਿ ਤਫਤੀਸ਼ੀ ਅਫਸਰ ਇਹਦੇ ਐਸ ਐਸ ਐਚ ਓ ਅਜਨਾਲਾ ਨੇ, ਤਫਤੀਸ਼ੀ ਅਫਸਰ। ਇਹਦੇ ਬਾਰੇ ਕੋਈ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ।
ਰਾਤੀ ਰਾਤੀ ਨੂੰ ਹੋਇਆ ਹਾਦਸਾ?
ਇਹ ਕੱਲ੍ਹ ਦਾ।
ਕਿਹੜੀ ਜਗ੍ਹਾ ਤੇ ਹੋਇਆ?
ਕੱਲ ਪਿੰਡ ਲਖੋਵਾਲ।
ਪਿੰਡ ਲੋਕੋਵਾਲ। ਇਹ ਵੀ ਆਮ ਆਦਮੀ ਪਾਰਟੀ ਦਾ ਨੌ- ਨੌਜਵਾਨ ਸੀ?
ਹਾਂਜੀ। ਇਹਦੇ ਬਾਰੇ ਨਹੀਂ ਪਤਾ ਕੋਈ।
ਤੇ ਹੁਣ ਕਦੋਂ ਤੱਕ ਪੋਸਟਮਾਰਟਮ ਹੋ ਜਾਏਗਾ?
ਹੋ ਰਿਹਾ ਬਸ।
ਤਾਂ ਇਹਦੇ ਨਾਲ ਸਾਥੀ ਹੋਰ ਨੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ ਜੀ?
ਬੋਡੀ ਆ ਗਈ ਹੈ।
ਇੱਕ ਹੀ ਹੈ ਜੀ? ਇੱਕ ਹੀ ਸਾਥੀ ਹੈ, ਇੱਕੋ ਦੇ ਗੋਲੀ ਲੱਗੀ?
ਨਹੀਂ, ਹੋਰ ਵੀ ਹੈਗੇ ਆ।
ਹੋਰ ਵੀ ਹੈਗੇ?
ਹੋਰ ਵੀ ਹੈਗੇ।
ਕਿੰਨੇ ਜਣੇ ਹੋਰ ਹੈਗੇ?
ਉਹ ਤਫਤੀਸ਼ੀ ਅਫਸਰ ਉੱਥੇ ਬੈਠੇ ਨੇ, ਅਸੀਂ ਤਾਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ, ਤਫਤੀਸ਼ੀ ਥੋੜ੍ਹਾ ਮੈਂ।
ਤਾਂ ਬਿਲਕੁਲ ਇਹ ਜਿੰਨੀ
ਉਹਨਾਂ ਦਾ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਅਸਲਾ ਜਦ ਕਿ ਜਮ੍ਹਾਂ ਸੀ, ਇਸ ਕਰਕੇ ਜਿਹੜਾ ਵਿਰੋਧੀ ਪਾਰਟੀਆਂ ਵੱਲੋਂ, ਵਿਰੋਧੀ ਜਿਹੜੇ ਵੀ ਉਹਨਾਂ ਦੇ ਦੁਸ਼ਮਣ ਸਨ, ਉਹਨਾਂ ਦਾ ਜਿਹੜਾ ਫਾਇਦਾ ਚੁੱਕਿਆ ਗਿਆ ਹੈ। ਤੇ ਉਹਨਾਂ ਦੇ ਫਾਇਦਾ ਚੁੱਕਣ ਦਾ ਮਤਲਬ ਇਹ ਸੀ ਕਿ ਇਹਨਾਂ ਕੋ ਹਥਿਆਰ ਨਹੀਂ ਆਇਆ। ਇਲੈਕਸ਼ਨਾਂ ਦੇ ਚੱਲਦੇ ਕੋਡ ਆਫ ਕੰਡਕਟ ਲੱਗਣ ਦੇ ਕਾਰਨ ਜਿਹੜੇ ਸਾਰੇ ਹਥਿਆਰ ਜਮ੍ਹਾਂ ਕਰ ਲਿੱਤੇ ਗਏ ਨੇ, ਪਰ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਹੁੰਦਾ ਹੈ, ਉਹਨਾਂ ਕੋਲ ਅਸਲਾ ਕੀ ਵੀ ਜਿੱਧਰੋਂ ਵੀ ਆਉਂਦਾ ਹੈ, ਉਹ ਅ- ਅਸਲੇ ਨਾਲ ਜਿਹੜੀਆਂ ਕਾਫੀ ਵਾਰਦਾਤਾਂ ਨੂੰ ਅੰਜਾਮ ਲਗਾਤਾਰ ਹੀ ਦੇ ਰਹੇ ਨੇ। ਤਾਂ ਇਹ ਅ- ਮਾਮਲਾ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲਾਂ ਦੇਰ ਬੀਤੀ ਦੇਰ ਰਾਤ ਨੂੰ ਜਿਹੜਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਪੋਸਟਮਾਰਟਮ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ, ਸਿਵਲ ਹਸਪਤਾਲ ਤੋਂ, ਜਿੱਥੇ ਕਿ ਪਰਿਵਾਰਿਕ ਮੈਂਬਰ ਪਹੁੰਚੇ ਹੋਏ ਨੇ। ਤਾਂ ਪਰਿਵਾਰਿਕ ਮੈਂਬਰ ਤੁਸੀਂ ਦੇਖ ਸਕਦੇ ਜੇ ਅੰਦਰ ਪੋਸਟਮਾਰਟਮ ਕਰਾ ਰਹੇ ਨੇ ਅਤੇ ਪਰਿਵਾਰਿਕ ਮੈਂਬਰ ਅਜਨਾਲੇ ਤੋਂ ਜਿਹੜੇ ਪਹੁੰਚੇ ਨੇ ਅਤੇ ਉਹ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਨੇ, ਤਾਂ ਪੁਲਿਸ ਅਧਿਕਾਰੀਆਂ ਕੋਲ ਇਨਸਾਫ ਦੀ ਮੰਗ ਕਰ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਹੁਣ ਸਾਡਾ ਘਾਟਾ ਪੈਣਾ ਸੀ ਉਹ ਪੂਰਾ ਤਾਂ ਹੋ ਨਹੀਂ ਸਕਦਾ, ਪਰ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਮੋਹਤਬਾਰ ਬੰਦਿਆਂ ਕੋਲ ਵੀ ਉਹਨਾਂ ਕੋਲ ਆਪਣੀ ਸਿਕਿਉਰਿਟੀ ਦੇ ਲਈ ਹਥਿਆਰ ਪੂਰੇ ਹੋਣ। ਇਸੇ ਤਰੀਕੇ ਨਾਲ ਜਿਹੜਾ ਅੱਜ ਅਜਨਾਲੇ ਤੋਂ ਹਾਦਸਾ ਜਿਹੜਾ ਵਾਪਰਿਆ ਤਾਂ ਉਸ ਦਾ ਪੋਸਟਮਾਰਟਮ ਕਰਾਉਣ ਲਈ ਪਰਿਵਾਰਿਕ ਮੈਂਬਰ ਪਹੁੰਚੇ ਨੇ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਕੈਮਰਾ ਪਰਸਨ ਮਾਨਵ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.